ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8:30 ਵਜੇ, ਠੀਕ ਹੈ। ਤੇ ਇੱਕ ਕਬੂਤਰ ਉਡਾਇਆ ਬਈ ਅੱਜ, ਜਿਹਦੇ ਕਿ ਕੱਲ੍ਹ ਵੀ ਗੇੜੇ ਸੀ ਤੇ ਅੱਜ ਵੀ ਗੇੜੇ ਆ ਬਈ ਉਹ ਕਬੂਤਰ ਦੇ, ਹਨਾ। ਤਾਂ ਕਰਕੇ ਕਿਉਂਕਿ ਚੱਕਰ ਕੀ ਹੋਇਆ ਨਾ, ਬਾਜੀਆਂ ਬਈ ਮੰਨ ਕੇ ਕੈਂਸਲ ਹੋ ਗਈ ਹਨਾ, ਜਿਹੜੀ ਛੱਡਣੀ ਸੀਗੀ ਆਪਾਂ 100% ਤਾਂ ਬਾਜੀ ਇੱਕ ਹੋ ਗਈ ਕੈਂਸਲ ਉਹ। ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਇੱਕ ਵਾਰੀ ਗੇੜੇ ਹੋਰ ਪਵਾ ਲੈ, ਕਿੱਡੀ ਗੱਲ ਹੈ। ਕਾਂਤਰਾ ਬਿਠਾਂ ਦਾ ਤਾਂ ਕੱਲ੍ਹ ਵੀ ਉਡਾਇਆ ਬਈ ਹਨਾ, ਆ ਜਾਂਦਾ ਨਾਲੇ ਅੱਜ ਵੀ ਕੱਢ ਕੇ ਛੱਡਤਾ ਇਹਨੂੰ। ਮੈਂ ਕੋਈ ਚੱਕਰ ਨਹੀਂ। ਤੇ ਹੋਰ ਕੁਝ ਵੀ ਨਹੀਂ ਉਡਾਇਆ, ਸਿਰਫ ਇੱਕ ਕਬੂਤਰ ਉਡਾਇਆ ਬਈ ਹਨਾ। ਇਹ ਵੀ ਦੇਖਦੇ ਹਾਂ 27 ਤਰੀਕ ਨੂੰ ਛੱਡਾਂਗੇ ਦੋ ਕਬੂਤਰ, ਦੋ 27 ਨੂੰ ਛੱਡ ਲਾਂਗੇ, ਦੋ 28 ਨੂੰ ਛੱਡ ਲਾਂਗੇ। ਐਂ ਕਰ ਲਾਂਗੇ ਬਾਬਿਆ। ਬਾਕੀ ਚਲੋ ਬੰਦੀ ਵਾਲੇ ਕਬੂਤਰ ਨੂੰ ਬਦਾਮ ਬਦੂਮ ਪਾਉਣੇ, ਕੁਛ ਕਬੂਤਰ ਨੂੰ ਜਲਾਬ ਵੀ ਲਾਇਆ, ਇੱਕ ਕਬੂਤਰ ਨੂੰ ਮਤਲਬ ਪਾਣੀ ਗੋਲੀ ਵੀ ਲਾਈ ਹੈ। ਘਰੇ ਵੀ ਕੰਮ ਹੈ, ਝੋਨਾ ਵੀ ਲਾਈ ਜਾਂਦੇ, ਗਾਲਾਂ ਵੀ ਦੇਈ ਜਾਂਦੇ, ਸਭ ਕੁਝ ਚੱਲੀ ਜਾਂਦਾ ਹਨਾ। ਤਾਂ ਹੀ ਮੈਂ ਵਲੌਗ ਦੀ ਸਟਾਰਟਿੰਗ ਨਹੀਂ ਕੀਤੀ, ਸਵੇਰੇ ਸਵੇਰੇ ਉੱਠ ਕੇ ਉਹੀ ਭੱਜਿਆ ਫਿਰਦਾ ਹੈਗਾ। ਬਾਈ ਕੋਈ ਗੱਲ ਨਹੀਂ, ਕਰਦੇ ਹਾਂ, ਤੋਂ ਬਾਅਦ ਦੇਖਦੇ ਹਾਂ ਕਿਆ ਬਣਦਾ ਕਿਆ ਨਹੀਂ। ਹਾਂਜੀ ਮੇਰੇ ਵੀਰੋ, ਕੰਮ ਹੋਇਆ ਪਿਆ ਜੀ ਕੱਸ ਤੇ ਪੂਰਾ ਫੁੱਲ ਜਮਾ। ਖੇਤ ਭੱਜਾ ਭਜਾਈ, ਘਰੇ ਭੱਜਾ ਭਜਾਈ, ਜਲਾਬ, ਬਦਾਮ, ਮਲਾਪਾਂ ਵਾਲੀ ਦਵਾਈ, ਇੱਕ ਗੇੜਿਆਂ ਵਾਲਾ, ਪਤਾ ਨਹੀਂ ਕੀ ਕੁਛ ਹੀ ਚੱਲ ਰਿਹਾ। ਚਲੋ ਕਰਾਂ ਲਿਓ ਨੂੰ ਰੋਟੀ ਲੱਸੀ ਪਾਈਏ ਆਪਾਂ। ਲਓ ਜੀ, ਇਹਨੂੰ ਪਾ ਦਈਏ ਰੋਟੀ ਲੱਸੀ ਮਿਕਸ ਕਰਕੇ। ਗੇੜਿਆਂ ਵਾਲਾ ਵਿਆਹ ਘਰ ਹੀ ਆਇਆ ਫਿਰਦਾ ਨਾ ਕਬੂਤਰ। ਚਲੋ ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਘਰ ਨੂੰ ਔਲਖ ਤੋਂ, ਠੀਕ ਹੈ। ਕੰਮ ਆਏ ਸੀਗੇ ਮਾੜਾ ਜਿਹਾ, ਨਾਲੇ ਆਉਂਦੇ ਹੋਏ ਇੱਥੇ ਇੱਕ ਨਵੀਂ ਸ਼ਾਪ ਖੁੱਲੀ ਆ ਨਾ ਪਿੰਜਰੇ ਡੋਲੀਆਂ ਵਾਲੀ ਕਬੂਤਰਾਂ ਦੇ ਔਲਖੀ। ਨਾਲੇ ਮੈਂ ਆਉਂਦੇ ਹੋਏ ਉਹਦੇ ਨਾਲ ਗੱਲਬਾਤ ਕਰਨ ਲੱਗਾ, 10-15 ਮਿੰਟ ਉਹਨੇ ਲਵਾ ਦੇ ਬਾਈ ਨੇ। ਉਹ ਕਹਿੰਦਾ ਤਿੰਨ ਰਖਣ ਵਾਲੀ 3000 ਦੀ, ਛੇ ਰਖਣ ਵਾਲੀ 6000 ਦੀ। ਮੈਂ ਚੱਲ ਇਹ ਵੀ ਸਹੀ ਆ ਨਾ, ਮੈਂ ਚੱਲ ਵਿਚਾਰ ਕਰਕੇ ਦੱਸਦੇ, ਇੱਕ ਡੋਲੀ ਹੋਰ ਬਣਾ ਲਾਂਗੇ ਆਪਾਂ, ਮੈਂ ਛੇ ਰਖਣੇ ਵਾਲੀ ਬਣਾ ਲਾਂਗੇ ਆਪਾਂ ਹਨਾ, ਫੇਰ ਆਪਾਂ ਨੂੰ ਬਹੁਤ ਹੋ ਜਾਊਗਾ। ਚਲੋ ਬਸ ਇੱਥੋਂ ਜਾਣਾ ਸਿੱਧਾ ਕਰਾਈ ਵਾਲਾ ਸਾਹਮਣੇ ਦਿਸੀ ਜਾਂਦਾ ਹੈ। ਕਰਾਈ ਵਾਲੋ ਫਕਰਸਰ ਥੇੜੀ, ਰਾਜ ਵਾਲਾ ਮਾਮੇ ਕਾ ਪਿੰਡ, ਲਾਲ ਭਾਈ ਪੀਤੂ ਵਾਲੀ ਤੇ ਮਾਨਾ। ਬਸ ਅੱਧੇ ਘੰਟੇ 40 ਮਿੰਟ ਪਹੁੰਚ ਜਾਵਾਂਗੇ, ਫਿਰ ਘਰੇ ਆ ਕੇ ਸ਼ੇਅਰ ਕਰਦਾ ਤੁਹਾਡੇ ਨਾਲ ਬਾਬਿਓ। ਹਾਂਜੀ, ਆ ਗਏ ਜੀ ਘਰੇ। ਉਹ ਦੋ ਛੋਹਰ ਵੀ ਆਏ ਸੀਗੇ ਰੈਕਿਆਂ ਵਾਲੇ। ਬਾਏ ਕਰ ਜਾ ਮੁੰਡਿਆ। ਹਾਂ, ਬਾਏ ਬਾਏ ਬਾਏ। ਉਹ ਚੱਕ ਮੋਟੂ ਦੀ ਆ ਗਈ ਵੀਡੀਓ ਦੋਵਾਂ ਦੀ। ਓਕੇ ਹੈ। ਕਿਰਨ ਨੂੰ ਘਟਾਓ ਜੀ। ਹੁਣ ਆਇਆ ਵੀਰੇ ਮੈਂ ਘਰੇ। ਘਟਾਇਓ ਜੀ ਇਹਨੂੰ, ਘਟਾਇਓ ਜੀ, ਘਟਾਇਓ ਜੀ। ਤੇ ਬਈ ਮੈਂ ਉੱਥੋਂ ਦੱਬੀ ਆ, ਦੱਬੀ ਆ ਮੋਟਰਸਾਈਕਲ, ਮੈਨੂੰ ਪਤਾ ਸੀ ਤੇਲ ਮੁੱਕੂਗਾ।
ਬੀਦੋ ਵਾਲੀ ਤੋਂ ਪਿੱਛੇ ਆ ਕੇ ਤੇਲ ਮੁੱਕ ਗਿਆ ਮੋਟਰਸਾਈਕਲ 'ਚ ਬਈ, ਠੀਕ ਹੈ। ਤੇ ਮੋਟਰਸਾਈਕਲ ਉੱਥੋਂ ਟੇਢਾ ਕਰ ਲਿਆ। ਮੈਂ ਚੱਲ ਵੇਹਣੇ ਪਿੰਡ ਆਉਂਦਾ ਕਿ ਨਹੀਂ, ਤੇ ਚੱਲ ਵਾਹਵਾ ਜੇ ਟੇਢਾ ਕਰੇ ਤੋਂ ਪਿੰਡ ਆ ਗਿਆ ਮੋਟਰਸਾਈਕਲ। ਮੈਂ ਘਰੇ ਪਹੁੰਚ ਗਿਆ ਤੇ ਵੀਰੇ ਕਬੂਤਰੀ ਵੇਹਣੇ ਐ, ਠੀਕ ਹੈ, ਵੀ ਮਲੱਪ ਮਲੁੱਪ ਕੱਢੇ ਐ ਕਿ ਨਹੀਂ।
ਉਹ ਪਰਾਂ ਦਾ ਬੈਠਾ।
ਬਿੱਠਾਂ ਪੰਗਾ ਮਲੱਪ ਦੇਖੇ ਨਹੀਂ।
ਉਹ ਪਰਾਂ ਬੈਠਾ, ਉਹ ਮਲਾਪਾ ਇੱਧਰ ਦੇਖ, ਵਿਚਾਲੇ ਦੇਖ।
ਵਿਚਾਲੇ ਵੀਰੇ ਮੈਨੂੰ ਨਹੀਂ ਦਿਖ ਰਹੇ ਮਲੱਪ। I think so ਮਲੱਪ ਹੈ ਨਹੀਂ। ਇੱਕ ਮਿੰਟ ਦੇਖੀਏ।
ਉਹ ਜੰਮਿਆ ਬਸ।
ਇਹ ਕਬੂਤਰੀ ਨੂੰ ਲਾਈ ਸੀ ਵੀ ਮਲੱਪਾਂ ਵਾਲੀ ਦਵਾਈ, ਠੀਕ ਹੈ।
ਇਹ ਜੰਮਿਆ ਕੁਛ ਮੈਂ ਕਿਤੇ ਮਲਾ।
ਸ਼ਾਹ ਅੱਖਾਂ ਦੀ ਕਮੰਡਲੀ ਹੈ ਇਹ, ਖੱਟੀ ਕਾਲੀ ਦੀ ਮੈਨੂੰ ਲੱਗਦਾ। ਇੱਕ ਆ ਖੱਟੀ ਤੇ ਇਧਰੋਂ ਇਹ ਖੰਡ ਦੂਜੀ ਆ ਕਾਲੀ। ਇਹਦੇ ਲਈ ਸੀ ਮਲੱਪਾਂ ਵਾਲੀ ਦਵਾਈ। ਇਹਨੂੰ ਲਾਇਆ ਜਲਾਬ। ਲਾ ਕਬੂਤਰ ਵੀ ਦਿਖਾ ਦਿੰਦੇ ਤੁਸੀਂ ਕੋਲ ਕਬੂਤਰ ਨਹੀਂ ਵਿਖਾਉਂਦਾ। ਇਹਨੂੰ ਲਾਇਆ ਜਲਾਬ। ਇਹ ਜਿਹੜੀ ਗੁਲਾਬੀ ਢਿੱਡ ਵਾਲੀ ਮਣੀਆਂ ਵਾਲੇ ਭੱਜੇ ਉਹਦੀ ਭੈਣ ਹੈ। ਆ ਰੱਤਾ ਉੱਡਿਆ ਸਮੇਂ ਵਾਲੀ ਦੂਸਰੇ ਚ 1 ਵਜੇ ਬੈਠਾ ਉਹਦੀ ਭੈਣ ਹੈ। ਇਹਨੂੰ ਵੀ ਲਾ ਦੀ ਉਹਦੀ ਉਹ ਲਾਤੀ ਅੱਖੀ ਨੇ ਜਲਾਬ ਲਾਤਾ। ਆ ਬਈ ਵੱਡੇ ਸ਼ਾਹ ਅੱਖੀ ਦੀ ਹੈ ਪੱਠੀ, ਇਹਨੂੰ ਵੀ ਜਲਾਬ ਲਾਤਾ। ਇਹਨਾਂ ਦੇ 1 2 3, ਇਹਨੂੰ ਤਿੰਨਾਂ ਨੂੰ ਜਲਾਬ, ਇਹਨੂੰ ਮਲੱਪਾਂ ਵਾਲੀ ਦਵਾਈ। ਆ ਗਈ ਗੋਸ਼ੇ ਵਾਲੀ ਕਬੂਤਰੀ ਬਈ, ਠੀਕ ਹੈ। ਤੇ ਇਹਨੂੰ ਵੀ ਵੀਰੇ ਜਲਾਬ ਲਾਇਆ ਅੱਜ, ਠੀਕ ਹੈ। ਇਹਨਾਂ ਸਾਰਿਆਂ ਨੂੰ ਮੈਂ ਬਦਾਮ ਪਾਈ ਗਿਆ ਸੀ। ਆ ਰਹੀ ਆਪਣੀ ਘੰਟ ਕਾਂਤ ਲਈ ਨਾਲ ਦੀ, ਇਹਨੇ ਹਿੱਸਾ ਲੈਤੇ ਸੀ, ਉਹਦੀ ਭੈਣ ਹੈ, ਇਹਨੂੰ ਵੀ ਜਲਾਬ ਲਾਇਆ, ਠੀਕ ਹੈ। ਇਹਨੂੰ ਵੀਰੇ ਜਿਹੜਾ ਜ਼ੋਰ ਬਾਹਲਾ ਲਾ ਕੇ ਆਉਂਦਾ ਆਪਣਾ, ਤੇ ਸੁੱਖ ਨਾਲ ਇਹਨੂੰ ਵੀ ਆਪਾਂ ਜਲਾਬ ਲਾਇਆ, ਠੀਕ ਹੈ। ਟੂਸਿਆਂ ਵਾਲਾ ਹੋ ਗਿਆ ਆਪਣਾ ਜਿਹੜਾ ਪਾਕਾ ਉੱਡੇ ਸੀ ਉਹਦਾ ਭਰਾ, ਜਿਹੜਾ ਟਾਈਮ ਕਟਾ ਕੇ ਆਇਆ ਸੀ, ਬਹੁਤ ਉੱਡਿਆ ਸੀ ਉਹਦਾ ਭਰਾ, ਇਹਨੂੰ ਵੀ ਜਲਾਬ ਲਾਇਆ। ਗੁੜ ਰੰਗਾ ਰੱਤਾ ਬਹੁਤ ਜ਼ੋਰ ਮਾਰਦਾ, ਬਹੁਤ ਉੱਡਦਾ, ਇਹਨੂੰ ਵੀ ਜਲਾਬ ਲਾਇਆ। ਓਕੇ, ਬਾਕੀ ਤਿੰਨ ਕਬੂਤਰ ਖੁੱਡੇ ਛੱਡ ਗਿਆ ਸੀ ਮੈਂ। ਇੱਕ ਤਾਂ ਜਿਹੜਾ ਸਾਂਭ ਵਾਲਾ, ਇੱਕ ਨੂੰ 3 ਦਿਨਾਂ ਦੀ ਬੰਦੀ ਤੇ ਛੱਡਾਂਗੇ ਸਿੱਧਾ ਬਗਲ ਟੂਸਿਆ ਤੋਂ, ਜਿਹੜਾ ਦੂਸਰਾ ਪਾਕਾਂ 11 ਵਜੇ ਬਹਿ ਗਿਆ ਸੀਗਾ। ਤੇ ਇੱਕ ਦੇ ਅੱਜ ਗੇੜੇ ਪਾਈ ਇਹਨੇ ਕਾਂਤਰਾਂ ਬੈਠਾ ਤੇ ਤੁਹਾਨੂੰ ਦਿਖਾਇਆ ਹੋਊਗਾ ਤੜਕੇ ਮੈਂ। ਉਹ ਕੱਲ ਵੀ ਉੱਡਿਆ ਸੀ, ਉਹਨੂੰ ਅੱਜ ਵੀ ਛੱਡਿਆ ਮੈਂ, ਠੀਕ ਹੈ। ਤੇ ਸੁੱਖ ਨਾਲ ਫਿਰਦਾ ਵਧੀਆ, 1:30 ਵੱਜ ਗਿਆ। ਤੇ ਇਹ ਦੋਵੇਂ 27 ਨੂੰ ਛੱਡਾਂਗੇ, ਫਿਰ ਦੋ 28 ਨੂੰ ਛੱਡਾਂਗੇ, ਦੋ 1 ਨੂੰ ਛੱਡਾਂਗੇ। ਬਸ ਨਿਬੇੜ ਦੇਣਾ ਕਬੂਤਰ। ਆਹੀ ਕਬੂਤਰ ਹੈ ਜਿੰਨੇ ਕੁ ਦੀਂਦੇ ਸਾਨੂੰ, ਹੋਰ ਐਕਸਟਰਾ ਕਬੂਤਰ ਕੋਈ ਨਹੀਂ ਬਾਹਰ ਕੱਢਣਾ ਆਪਾਂ। ਇਹੋ ਜਿਹੀ ਕੋਈ ਗੱਲ ਨਹੀਂ, ਕੀੜਾ ਉੱਠ ਖੜਿਆ ਤਾਂ ਕੱਢ ਵੀ ਲਵਾਂਗੇ। ਤੇ ਸੁੱਖ ਨਾਲ ਬਦਾਮ ਬਦੂਮ ਗਿਣ ਗਏ ਵੀ ਕਬੂਤਰ ਵਾਸਤੇ ਪਏ ਐ, ਬਹੁਤ ਆ, ਬਹੁਤ ਆ, ਮੁੱਕਦੇ ਨਹੀਂ ਕਬੂਤਰ ਨੂੰ ਤਾਂ ਬੰਬ। ਤੇ ਰੱਖੀਏ ਕਬੂਤਰਾਂ ਨੂੰ ਦਾਣੇ ਬਈ ਆਪਾਂ ਆਪਣੇ ਉੱਡਣ ਵਾਲੇ ਕਬੂਤਰਾਂ ਨੂੰ। ਤੇ ਬਾਜੀ ਵਾਲੇ ਕਬੂਤਰ ਚੱਕ ਲਏ ਖੁੱਡੇ ਚੋਂ, ਤੇ ਸਿਰਫ ਉਹੀ ਰਹਿ ਗਏ ਜਿਹੜੇ ਮੰਨ ਕੇ ਚਲੋ ਵੀ ਬੰਦ ਆ, ਜਿਹੜੇ ਨਹੀਂ ਉਡਾਉਣੇ ਆਪਾਂ, ਤੇ ਉਹਨਾਂ ਨੂੰ ਰੱਖੀਏ ਬਈ। ਐਨ ਸਾਫ ਸੁਥਰੀ ਇੱਕ ਨੰਬਰ ਕਣਕ, ਮੇਡ ਬਾਈ ਬਲਜੀਤ ਕੇ ਮੇਕਿੰਗ ਬਾਈ, ਨਹੀਂ ਮੇਡ ਬਾਈ ਕਹਿ ਸਕਦੇ ਆਪਾਂ ਬਲਜੀਤ ਤੋਂ, ਚਲੋ ਛੱਡੋ ਕੋਈ ਨਾ। ਐਨ ਇੱਕ ਨੰਬਰ ਸਾਫ ਸੁਥਰਾ ਵੀਰੇ ਦਾਣਾ, ਇੱਕ ਵੀ ਮਾੜਾ ਦਾਣਾ ਭਾਲ ਕੇ ਦਿਖਾ ਦਿਓ ਹਨਾ। ਆਇਓ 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 ਖੰਡੋ, ਕੋਈ ਰਹਿ ਤਾਂ ਨਹੀਂ ਗਈ? ਨਹੀਂ ਰਹੇ ਨਹੀਂ। ਤੇ ਇੱਕ ਗੱਲ ਹੋਰ ਸੱਚ, ਕੁਝ ਭਰਾ ਮੰਨ ਕੇ ਚਲੋ ਕਮੈਂਟ ਕਰਦਾ ਯਾਰ ਜ਼ੋਰ ਲੱਗੇ ਕਬੂਤਰ ਦੀ ਵੀਡੀਓ ਪਾ ਦੀ, ਤੂੰ ਐਂ ਕਰਤਾ, ਇਹ ਕਰਤਾ, ਉਹ ਕਰਤਾ ਹਨਾ।
ਉਹ ਭਰਾਵੋ, ਜ਼ੋਰ ਲੱਗੇ ਦੀ ਇੱਕ ਦਿਨ ਮੈਂ ਕਬੂਤਰ ਵਿਖਾ ਦਿੱਤਾ, ਕਿੱਡੀ ਗੱਲ ਹੋ ਗਈ ਹਨਾ। ਤੇ ਬਾਕੀ ਯਾਰ ਵੀ ਮੈਨੂੰ ਕਿਹੜਾ ਪਤਾ ਨਹੀਂ ਕੁਝ, ਮੈਂ ਕਿਹੜਾ ਜਵਾਕ ਹੈ ਵੀ ਕੀ ਚੱਲ ਰਿਹਾ ਇੱਥੇ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਆਖੀ ਪਿਆ, ਮੈਂ ਕਿਹਾ ਵੀ ਇਹ ਚੀਜ਼ ਤੇ ਇੱਕ ਆਪਾਂ ਕਬੂਤਰਬਾਜੀ ਤੇ ਇੱਕ ਐਡੀ ਤਗੜੀ ਵੀਡੀਓ ਬਣਾਉਣੀ ਨਾ ਆਪਾਂ ਵੀ ਮੈਂ ਕਹਿਣਾ ਸਰਕਾਰ ਤੇ ਆਪਣੇ ਫੋਰੈਸਟ ਡਿਪਾਰਟਮੈਂਟ, ਵਣ ਵਿਭਾਗ ਵਾਲੇ ਜਿੰਨੇ ਵੀ ਇਹ ਸਾਰਿਆਂ ਦੀਆਂ ਅੱਖਾਂ ਖੋਲ ਦਿਆਂਗੇ ਆਪਾਂ। ਹੋਰ ਦੱਸੋ ਵੀ ਪਤਾ ਲੱਗ ਜੂ ਵੀ ਭੈਣ ਕਬੂਤਰਬਾਜੀ ਕੋਈ ਖਾਲਾ ਜੀ ਕਾ ਵਾੜਾ ਨਹੀਂਗਾ ਹਨਾ, ਕੋਈ ਜ਼ੁਲਮ ਨਹੀਂ। ਇਹ ਮੰਨ ਕੇ ਚੱਲੋ ਵੀ ਇਹ ਜਿਨ੍ਹਾਂ ਨੇ ਬੰਦ ਕਰਾਈ ਹੈ ਜਾਂ ਕੁਝ ਵੀ ਜਿਹੜੇ ਐਲੀਗੇਸ਼ਨ ਲਾਉਂਦੇ ਆ ਹਨਾ, ਤੁਹਾਡੇ ਨਾਲੋਂ ਚੰਗੀ ਡਾਈਟ ਹੈ ਇਹਨਾਂ ਦੀ, ਮੈਂ ਦੱਸਣਾ ਚਾਹੁੰਦਾ ਹੈਗਾ। ਜਿਹੜੇ ਚੀਜ਼ ਨੂੰ ਮਾੜਾ ਕਹਿੰਦੇ ਆ, ਠੀਕ ਹੈ, ਉਨੀ ਕੋਈ ਤੁਹਾਡੀ ਸਾਂਭ ਸੰਭਾਲ ਨਹੀਂ ਹੋਣੀ ਜਾਂ ਤੁਹਾਡਾ ਖਾਣ ਪੀਣ ਨਹੀਂ ਚੰਗਾ ਹੋਣਾ ਜਿੰਨਾ ਅਸੀਂ ਇਹਨਾਂ ਦਾ ਰੱਖਦੇ ਆ। ਤੁਹਾਡੇ ਨਾਲੋਂ ਦੁੱਗਣਾ ਖਰਚਾ ਹੋਊਗਾ, ਮੈਂ ਇੰਨਾ ਵੀ ਦੱਸ ਦਿੰਦਾ, ਸਾਰਾ ਕੁਝ ਮਿਲਾ ਕੇ। ਜਿਹੜੇ ਚੀਜ਼ ਨੂੰ ਮਾੜਾ ਕਹਿੰਦੇ ਆ, ਇਹ ਚੀਜ਼ ਤੇ ਜਲਦੀ ਵੀਡੀਓ ਲੈ ਕੇ ਆਵਾਂਗੇ ਆਪਾਂ, ਕੋਈ ਚੱਕਰ ਨਹੀਂ ਕਬੂਤਰਬਾਜੀ ਤੇ, ਟੈਨਸ਼ਨ ਨਾ ਲਓ। ਤੇ ਆ ਜਿਹੜੇ ਕੋਈ ਕਮੈਂਟ ਜੇ ਕਿਨੇ ਜ਼ੋਰ ਲੱਗਾ ਉਹ ਤਾਂ ਐਂ ਖਾਦਾ ਉਹ ਖਾਦਾ ਹਨਾ, ਵੀ ਕੀ ਹੋ ਗਿਆ ਯਾਰ, ਮੈਨੂੰ ਕਿਹੜਾ ਪਤਾ ਨਹੀਂ ਯਾਰ ਹਨਾ। ਇੱਕ ਤਾਂ ਭੈਣ ਚੋਦ ਕਮੈਂਟਾਂ 'ਚ ਸਾਰੇ ਸਾਰੇ ਬਣ ਜਾਂਦੇ ਵੀ ਗਿਆਨੀ ਵੀ ਸਾਨੂੰ ਹੀ ਪਤਾ ਹਨਾ। ਤੁਸੀਂ ਕਮੈਂਟ ਕਰਨ ਜੋਗੇ ਹੀ ਹੋ, ਘਰੇ ਬੈਠੋ ਏਸੀ ਵਾਲੇ ਕਮਰੇ 'ਚ, ਰਜਾਈਆਂ 'ਚ ਵੜ ਕੇ ਕਰੋ ਕਮੈਂਟ ਆਪਦਾ ਵਧੀਆ, ਠੀਕ ਹੈ। ਅਸੀਂ ਇੱਧਰ ਵੀਰੇ ਮੈਦਾਨ 'ਚ ਡਟੇ ਹੋਏ ਆ, ਸਿੱਧਾ ਹਿਸਾਬ ਕਿਤਾਬ ਹੈ ਵੀ ਪੈਸਿਆਂ ਪਿੱਛੇ ਕੇ ਵਿਊਆਂ ਪਿੱਛੇ ਤੁਹਾਡੀ ਮਾਂ ਦੀ ਹਨਾ, ਮੈਥੋਂ ਗਾਲਾਂ ਲੈਂਦੇ ਹੋ, ਪੈਸਿਆਂ ਪੂਸਿਆਂ ਦਾ ਕੋਈ ਚੱਕਰ ਨਹੀਂਗਾ। ਫੁੱਦੀ ਦਿਓ, ਇੱਧਰਲਾ ਘਰ ਛੱਡ ਕੇ ਇੱਥੇ ਬੈਠਾ ਮੈਂ, ਪੈਸਿਆਂ ਪੂਸਿਆਂ ਦੀ ਕੋਈ ਦਿੱਕਤ ਨਹੀਂ ਮੈਨੂੰ। ਤੁਹਾਨੂੰ ਆਖ ਕੇ ਵੀ ਵੀਡੀਓ ਤੇ ਮੇਰਾ ਚੱਲਦਾ, ਵੀਡੀਓ ਤੇ ਨਹੀਂ ਚੱਲਦਾ, ਮੇਰਾ ਸ਼ੌਂਕ ਹੈ ਵੀ ਮੈਂ ਆਪਦੇ ਪੁਰਾਣੇ ਘਰ 'ਚ ਬੈਠਾ, ਠੀਕ ਆ। ਉਧਰੋਂ ਨਵਾਂ ਘਰ ਛੱਡ ਕੇ ਇੱਥੇ ਗਰਮੀ ਮੱਚਦਾ ਮੈਂ ਇਹਨਾਂ ਵਾਸਤੇ। ਕਿੱਥੇ ਆ ਗਿਆ ਓਏ? ਤੁਹਾਡੀ ਭੈਣ ਨੂੰ ਬੜਾ ਉੱਚਾ ਫਿਰਦਾ ਓਏ, ਨਜ਼ਰ ਵੀ ਨਾ ਲੱਗ ਜੇ ਓਏ ਕਿਤੇ ਕਾਂਤਰਾਂ ਵਾਲੇ ਨੂੰ। ਆਏ ਹਾਏ ਆਏ ਹਾਏ, ਇਹ ਐਵੇਂ ਵੱਜਦਾ ਗੇੜਿਆਂ ਵਾਲਾ ਕਬੂਤਰ। 2 ਵੱਜ ਗਏ ਨਾ, 2:30 ਵੱਜ ਗਏ ਹੋਣਗੇ ਨਾ। ਚਲੋ ਕੋਈ ਨਾ ਬਾਬੇ, ਫਿਰ ਕਰਕੇ ਜਾ ਆਏ, ਐਵੇਂ ਵੀਡੀਓ ਬਾਈ ਲੰਮੀ ਕਰਤੀ, ਠੀਕ ਹੈ ਕਿ ਨਹੀਂ? ਤੇ ਗੁੱਸਾ ਨਾ ਕਰਿਓ ਮੇਰੀ ਗੱਲ ਦਾ ਗੁੱਸਾ, ਆਪਾਂ ਉਹਨਾਂ ਨੂੰ ਕਿ ਜਿਹੜੇ ਮਾੜਾ ਚੰਗਾ ਬੋਲਦੇ, ਮਾੜਾ ਚੰਗਾ ਕਰਦੇ ਆ ਹਨਾ, ਵੀ ਤੁਹਾਡੇ ਤੇ ਕੁਝ ਪਹੁੰਚ ਹੈ ਨਹੀਂ, ਤੁਸੀਂ ਸਿਰਫ ਕਮੈਂਟ ਕਰਨ ਜੋਗੇ ਹੀ ਹੋ। ਤੇ ਜਿਹੜਾ ਕੁਝ ਜਿੱਥੇ ਹੋਇਆ ਕਬੂਤਰਬਾਜੀ ਲਈ ਮੂਹਰੇ ਖੜਿਆ ਡਟ ਕੇ, ਠੀਕ ਹੈ, ਐ ਨਹੀਂ ਬੰਦ ਹੋਣ ਦਿੰਦੇ ਕਬੂਤਰਬਾਜੀ ਆਪਾਂ। ਹੈਂ? ਕਿਹੜਾ ਓਏ? ਇਹ ਉਹ ਹੋਣਾ ਝੜ ਗਿਆ ਹੋਣਾ ਫਾਂਗੇ ਦਾ, 100% ਨਿਕਲਣ ਵਾਲਾ ਪੱਟ ਦੇ ਫਾਂਗੇ ਦਾ, ਕਰੀਜ਼ ਪਾ ਕੇ ਨਵੇਂ ਝਾੜੀ ਜਾਂਦਾ ਹੋਣਾ ਇਹ। ਹਉ ਘਰ ਛੱਡ ਕੇ ਬਾਬਿਓ, ਹਉ ਘਰ ਛੱਡ ਕੇ ਇੱਥੇ ਬੈਠਾ ਮੈਂ। ਹਉ ਮੈਂ ਵੀ ਇੱਕ ਵਧੀਆ ਲਾਈਫ ਜੀ ਸਕਦਾ ਆਪਦੀ, ਪੂਰੇ ਚੰਗੇ ਕੱਪੜੇ ਪਾ ਕੇ। ਕਿਉਂ ਇੱਥੇ ਰੁਲਦਾ ਫਿਰਦਾ ਇਹਨਾਂ ਚ ਮੈਂ ਭਰਾਵੋ ਬਿੱਠਾਂ 'ਚ ਹਨਾ? ਤੁਸੀਂ ਮੈਨੂੰ ਹੀ ਮਾੜਾ ਆਖੀ ਜਾਂਦੇ ਹੋ ਹੈਂ, ਭੂਸੇ ਲੋਕ। ਫਿਰ ਉਹੀ ਗੱਲ ਯਾਰ, ਸਾਰਿਆਂ ਨੂੰ ਨਹੀਂ ਕੁਝ ਕਹਿੰਦਾ ਯਾਰ ਮੈਂ, ਹੈਂ। ਉੱਥੇ ਵਿੱਚ ਤਾਂ ਵਿਖਾਈ ਨਹੀਂ ਆਪਾਂ ਕਦੇ, ਘਰ ਉੱਧਰਲਾ ਘਰ ਤਾਂ ਵਿਖਾਇਆ ਨਹੀਂ ਤੁਹਾਨੂੰ ਵੀਡੀਓ 'ਚ ਕਦੇ ਆਪਾਂ, ਠੀਕ ਹੈ ਕਿ ਨਹੀਂ? ਬਾਕੀ ਹਜੇ ਆਹ ਸਾਜ਼ ਪੂਰਾ ਐਨ ਤਿਆਰ ਕਰ ਦੇਣਾ। ਇਹ ਤੋਂ ਪਹਿਲਾਂ 60 ਲੱਖ ਰੁਪਇਆ ਲੱਗ ਗਿਆ, 70 ਘੱਟੋ ਘੱਟ, ਹਜੇ 20 ਲੱਖ 30 ਲੱਖ ਰੁਪਇਆ ਹੋਰ ਲੱਗ ਜਾਣਾ। ਪੂਰੀ ਇੱਕ ਨੰਬਰ ਛੰਡ ਕੱਢ ਦਿਆਂਗੇ ਪੂਰੀ। ਪਰ ਆਪਾਂ ਨੂੰ ਉਹ ਚੀਜ਼ ਦਾ ਮਤਲਬ ਹੀ ਨਹੀਂ ਯਾਰ, ਘਰੇ ਵੀ ਸਾਡੇ ਸਿਰਫ ਇੱਕ ਦੋ ਜੀ ਆ ਬਸ, ਬਾਕੀ ਸਾਰੇ ਬਾਹਰ ਆ ਸਾਡੇ, ਹਨਾ। ਤੇ ਮੈਂ ਤਾਂ ਉਹਨਾਂ ਕੋਲੇ ਵੀ ਨਹੀਂ ਜਾਂਦਾ। ਸਾਨੂੰ ਮੇਰੇ ਰਿਸ਼ਤੇਦਾਰ ਕਹਿੰਦੇ, ਚਾਚੇ ਤਾਏ ਕਹਿੰਦੇ, ਯਾਰ ਤੂੰ ਘਰੇ ਰਿਹਾ ਕਰ ਹਨਾ, ਤੂੰ ਘਰੇ ਪਿਆ ਕਰ, ਵੀ ਉਹ ਕੋਠੀ ਕਾਹਦੇ ਵਾਸਤੇ ਪਾਈ ਆ, ਕੌਣ ਰਹੂਗਾ ਉੱਥੇ, ਵੀ ਤੂੰ ਇੱਥੇ ਤੁਰਿਆ ਫਿਰਦਾ ਕਮਲਿਆਂ ਵਾਂਗੂ।
ਉਹ ਯਾਰ ਬਸ ਯਾਰ, ਤੁਸੀਂ ਹੈ ਨਹੀਂ ਲਾਇਆ ਸਾਹਿਬ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਮੈਂ ਉਹ ਕੁਝ ਬੰਦਿਆਂ ਨੂੰ ਕਹਿਣਾ ਜਿਨ੍ਹਾਂ ਨੂੰ ਪਤਾ ਲੱਗ ਗਿਆ ਹੋਣਾ ਹਨਾ, ਜਿਹੜੇ ਕੋਈ ਗੰਦ ਮੰਦ ਜਿਹੇ ਵਿੱਚ। ਸਾਰੇ ਤਾਂ ਬਾਕੀ ਆਪਣੇ ਭਰਾ ਬਹੁਤ ਸਪੋਰਟ ਕਰਦੇ, ਲਵ you ਹੈ ਸਾਰਿਆਂ ਨੂੰ, ਅੰਦਰਲੇ ਬਾਹਰਲੇ ਤੇ ਸਾਰੇ, ਠੀਕ ਹੈ ਕਿ ਨਹੀਂ? ਲਿਆ ਯਾਰ ਟਰੇਆਂ ਟਰੂਆਂ ਕਰਕੇ ਸਾਫ, ਕਬੂਤਰਾਂ ਨੂੰ ਦਾਣੇ ਪਾ ਕੇ ਜੀ ਪਾਈਏ ਦਾਣੇ ਕਬੂਤਰਾਂ ਨੂੰ, ਠੀਕ ਹੈ। ਤੇ ਹੁਣ ਵੀ ਚੈੱਕ ਕਰ ਲਓ ਖੁਰਾਕ ਕਬੂਤਰਾਂ ਦੀ, ਠੀਕ ਹੈ ਕਿ ਨਹੀਂ? ਬਸ ਖੁੱਡੇ ਸਾਫ਼ ਕਰਨ ਵਾਲੇ ਥੋੜੇ ਜਿਹੇ, ਇਹ ਜ਼ਰੂਰ ਕਮੀ ਹੈ, ਉਹ ਵੀ ਕਰ ਦਿਆਂਗੇ। ਆਇਓ ਬੇਟਾ, ਆਇਓ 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 ਪੁੱਤ। ਆ ਵੀ ਆ ਗਿਆ ਕੰਜਰ ਦਾ ਬੋਲ ਸੁਣ ਕੇ ਨਾ, ਬੋਲ ਜੇ ਨਹੀਂ ਮਾਰਦੇ। ਹੋਰ ਉੱਡਣਾ ਭੈਣਾ, ਲਾਮ ਕੱਢਣੀ ਪਊਗੀ ਤੈਨੂੰ। ਚੜ ਜਾ ਇਹ ਘੰਟਾ 2 ਘੰਟੇ ਹੋਰ ਲਾ ਗਿਆ ਤਾਂ ਫੇਰ ਲਾਮ ਕੱਢੇਗਾ ਤੂੰ। ਐਂ ਬਾਹਰ ਜਾ ਕੇ ਲਾਮ ਕੱਢਣੀ ਬਹੁਤ ਔਖੀ ਆ। ਆ ਗਿਆ ਬੈਠਣਾ, ਚਲੋ ਕੋਈ ਗੱਲ ਨਹੀਂ। ਹਾਏ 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 ਹਾਏ, ਬਹਿ ਗਿਆ ਬਹਿ ਗਿਆ ਬਹਿ ਗਿਆ ਬਈ, ਗੇੜਿਆਂ ਵਾਲਾ ਕਬੂਤਰ ਵੀ ਬਹਿ ਗਿਆ ਵੀਰੇ। 2:11, 2 ਵੱਜ ਕੇ 11 ਮਿੰਟਾਂ ਤੇ। ਚਲੋ ਕੋਈ ਦਿੱਕਤ ਨਹੀਂ, ਠੀਕ ਆ, ਬਹੁਤ ਉੱਡ ਗਿਆ। ਹਾਂ ਖੰਡੋ, ਇੱਕ ਮਿੰਟ ਪੁੱਤ, ਪਾਸੇ ਨੂੰ ਟਰੇ ਵਿਚਾਲੇ ਕਰਕੇ, ਪਾਸੇ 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 ਇੱਥੇ ਚੱਕ ਦਿਓ ਝੋਕਾ। ਇਹਨਾਂ ਨੂੰ ਨਾਲ ਦੀ ਨਾਲ ਆਪਾਂ ਲੌਂਗ ਲਾ ਹੀ ਦਈਏ, ਬੈਠਕ ਵਾਲਿਆਂ ਨੂੰ ਵੀ ਦਾਣੇ ਪਾਈਏ। ਤੇ ਇੱਧਰ ਦੇਖੋ, ਇੰਨੀ ਕੁ ਜ਼ਿਆਦਾ ਹਰਕਤ ਆ ਰਹੀ ਹੈ ਨਾ ਵੀ ਆਥਣ ਦੂਰੀ ਯਾਰ ਹੋਣ ਵਾਲਾ ਹੋ ਗਿਆ ਤੇ ਸਾਥੋਂ ਲਾਈਟਾਂ ਨਹੀਂ ਵਿਆਹੀਆਂ ਜਾਂਦੀਆਂ ਘਰ ਦੀਆਂ। ਆਇਓ ਪੁੱਤ, ਆਇਓ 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 ਬੇਟਾ। ਓਕੇ ਜੀ, ਇੱਧਰ ਵੀ ਕੋਈ ਨਾ ਹਜੇ ਸਾਫ ਸਫਾਈ ਕਰਾਂਗੇ ਜਦੋਂ ਟਾਈਮ ਲੱਗਾ, ਕੋਈ ਦਿੱਕਤ ਵਾਲੀ। ਐਨ ਖੁੱਲਾ ਆਜ਼ਾਦ ਆ ਯਾਰ ਪਰਿੰਦੇ ਲਾ ਮਾਰਦੇ ਉਡਾਰੀਆਂ, ਵੇਖੋ ਲੈ ਕਿਵੇਂ ਕਿੰਨੇ ਖੁਸ਼ ਹੈ, ਠੀਕ ਹੈ ਕਿ ਨਹੀਂ? ਓਕੇ, ਆਓ ਕਾਲੀ ਜੀ ਫਿਰਦੀ ਆ, ਇਹਦੀ ਵੀ ਜੂੜੀ ਜਾੜੀ ਲਾਵਾਂਗੇ ਕੋਈ ਨਾ, ਬੱਚੇ ਪਾਲ ਲੈਂਦੇ। ਲਓ ਜੀ, ਲਾਸਟ ਕਬੂਤਰ ਨੂੰ ਵੀ ਬਦਾਮ ਰੱਖ ਦੀ, 11 ਬਦਾਮ। ਲੈ ਪੁੱਤ ਓਏ ਗੇੜਿਆਂ ਵਾਲਿਆ, ਛਕ ਜਾ। ਠੰਡ ਹੀ ਐ, ਕਣਕ ਵੀ ਛਕਾਵਾਂਗੇ ਹੁਣ ਆਪਾਂ। ਗੇੜਿਆਂ ਤੇ ਵਾਲੇ ਕਬੂਤਰ ਨੂੰ ਇਕੱਲੇ ਬਦਾਮ ਪਾਉਣੇ ਹੁੰਦੇ ਆ, ਪਰ ਅੱਜ ਕਣਕ ਵੀ ਪਾਵਾਂਗੇ, ਕੋਈ ਇਸ਼ੂ ਵਾਲੀ ਗੱਲ ਨਹੀਂ। ਹਾਂਜੀ, ਤੇ ਇਹ ਕਬੂਤਰ ਨੂੰ ਵੀ ਛੱਡੀਏ ਵੀ ਖੁੱਡੇ 'ਚ ਹਨਾ। ਇੱਧਰਲਾ ਵੈਸੇ ਇਹਦੀ ਸਪੋਰਟ ਨੂੰ ਪਾਤਾ ਸੀ ਆਪਾਂ ਤੇ ਉਹਨੂੰ ਬਦਾਮ ਦੇ ਦਾਣੇ ਦੂਣੇ ਪਾਤੇ। ਤੇ ਟਾਈਮ ਬਹੁਤ ਹੋ ਗਿਆ, 4-5 ਵੱਜ ਗਏ ਬਈ, ਤੇ ਘਰੇ ਜਾ ਕੇ ਹੁਣ ਰੋਟੀ ਰਾਟੀ ਖਾਇਆ ਮੈਂ ਵੀ ਹਨਾ। ਫਿਰ ਆਹ ਕਬੂਤਰਾਂ ਨੂੰ ਖੁੱਡੇ 'ਚ ਛੱਡ ਚੱਲੇ। ਚਲੋ ਸ਼ੇਰੋ ਖੁੱਡੇ 'ਚ। ਚਲੋ ਚਲੋ ਚਲੋ, ਓਕੇ ਹੋ ਗਈ ਰਿਪੋਰਟ। ਹੁਣ ਟੈਨਸ਼ਨ ਫਰੀ ਹੈ ਜੀ। ਸਾਰੇ ਕਬੂਤਰਾਂ ਨੂੰ ਦਾਣਾ ਪਾਣੀ, ਓਕੇ ਰਿਪੋਰਟਾਂ।
ਹਾਂਜੀ, ਚੱਲੀਏ ਜੀ ਉੱਠ ਕੇ ਅੰਦਰਲੇ ਘਰੇ। ਬੜੀ ਨੀਂਦ ਆਈ ਸੀ ਬਾਬੇ ਯਾਰ, ਨਜ਼ਾਰਾ ਹੀ ਆ ਗਿਆ। ਆਪਣਾ ਮਿੱਤਰ ਆਇਆ ਖੜਾ ਉਧਰ, ਕਬੂਤਰ ਛੱਡਣ ਆਇਆ ਸਾਹਮਣੇ ਬਾਈ ਵਾਸਤੇ। ਮੈਂ ਚੱਲ ਕੋਈ ਨਾ ਛੱਡ ਜੀ।
ਤਾਂ ਕਰਕੇ ਕਬੂਤਰ ਲਿਆ ਜਾ, ਮਤਲਬ ਲਿਆਵਾਂ ਕਿ ਉਹਨਾਂ ਨੂੰ ਬਾਹਰ ਖੋਲ ਕੇ ਅੰਦਰ ਕਰਿਆ, ਅੱਗੇ ਛੱਡਿਆ ਅੱਗੇ। ਚਲੋ ਬਾਬੇ, ਚੱਲਦੇ ਆ ਯਾਰ, ਦੇਖਦੇ ਹਾਂ ਕੀ ਬਣਦਾ। ਸੌਂ ਗਈ ਬੜੀ ਦੇਰ ਰੋਟੀ ਖਾ ਕੇ ਨਾ, ਮੈਂ ਰੋਟੀ ਭਾਂਡੇ ਵੀ ਪਏ ਆ, ਰੋਟੀ ਰੂਟੀ ਖਾ ਕੇ ਮੈਂ ਸੌਂ, ਨਜ਼ਾਰਾ ਹੀ ਆ ਗਿਆ। ਵਾਹ ਲਵਲੀ ਤੇਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈਆਂ ਤੇ ਅੱਖ ਨੂੰ ਬੰਦ ਹੋਣ ਵਾਲੀਆਂ ਜੀ, ਬੰਦ ਕਰਾਉਣਾ
ਅਸੀਂ ਰੌਲੇ ਪਾ ਰਹੇ ਹਾਂ ਜੀ ਕਿ ਛੱਡਾਂਗੇ।
ਸਾਡਾ ਹੀ ਯੋਗਦਾਨ ਹੈ ਜੀ ਬੰਦ ਕਰਾਉਣ ਚ ਬਾਈਆਂ, ਠੀਕ ਹੈ ਕਿ ਨਹੀਂ? ਹਾਏ ਹਾਏ, ਵਾਹ ਮੁੰਡਿਆ, ਮੌਕਾ ਬੜਾ ਚੰਗਾ ਤੇਰਾ। ਆ ਚੱਲ ਇਹ।
ਨਹੀਂ ਵਾਹ ਯਾਰ, ਇੱਧਰ ਤਾਂ ਨਾ ਆਪਣੇ ਤਾਂ ਮੈਂ ਕਹਿੰਦਾ ਜਮਾਂ ਹੀ ਨਹੀਂ ਆਇਆ ਆਪਣੇ ਤਾਂ।
ਮੀਂਹ ਦਾ ਬੜਾ ਸੀ ਭਰਾਵਾ, ਪੁੱਛਣਾ ਇੱਥੇ ਮੀਂਹ ਤਾਂ ਤੈਨੂੰ ਪਤਾ ਹੀ ਆ, ਦੇਖ ਲੈ ਕੀ ਹਾਲ ਹੋ ਗਿਆ ਸੀ ਕੱਲ। ਇੱਥੋਂ ਤਾਂ ਬਾਰਡਰ ਹੀ ਬਣ ਗਿਆ, ਟੱਪੇ ਨਹੀਂ ਆਉਂਦਾ ਸੀਗਾ ਜਮਾਂ, ਪੁੱਛਣਾ ਤੂੰ, ਬੜਾ ਬੁਰਾ ਹਾਲ ਸੀ। ਹਾਂਜੀ, ਪਹੁੰਚ ਗਏ ਬਾਦਲ ਲਵਲੀ ਨੂੰ ਲੈ ਕੇ। ਮੈਂ ਕਿਹਾ ਨਾਲੇ ਤਾਂ ਪੰਨਾ ਲਾਲ ਦਾ ਖਾਇਆ ਅੱਗੇ ਬਰਗਰ, ਇੱਧਰ ਜਾਣਾ ਹੈ।
ਕਿੱਧਰ ਨੂੰ ਜਾਣਾ?
ਨਾਲੇ ਮੈਂ ਕਿਹਾ ਗਾਂ ਵਾਸਤੇ ਪਾਊਡਰ ਲਿਆਉਣਾ ਪਈ ਆਪਾਂ ਹਨਾ ਯਾਰ, ਡਾਕਟਰ ਲਿਖ ਕੇ ਦੇ ਗਿਆ, ਗਾਂ ਬਿਮਾਰ ਹੋਈ ਪਈ ਹੈ। ਨਾਲੇ ਮੈਂ ਕਿਹਾ ਉਹ ਲੈ ਲਾਂਗੇ। ਸਿੱਧਾ ਹੀ ਚੱਲ, ਪਹਿਲਾਂ ਤਾਂ ਆਪ ਖਾ ਪੀ ਕੇ ਆਵਾਂਗੇ ਆਪਾਂ ਗਾਂ ਤੋਂ, ਫੇਰ ਆਉਂਦੇ ਹੋਏ ਡਾਕਟਰ ਲੈ ਆਵਾਂਗੇ। It's kulfi time, ਨੇੜੇ ਕਰ ਲਓ ਜੀ। ਜੰਡੇ ਵਾਲਾ ਮੁੰਡਾ ਵੀ ਟੱਕਰਿਆ ਕਹਿੰਦੇ ਇੱਧਰ ਆਪਾਂ ਨੂੰ ਬਾਦਲ, ਠੀਕ ਹੈ। ਪਹਿਲਾਂ ਅਸੀਂ ਖਾਦਾ ਪੰਨਾ ਲਾਲ ਦਾ ਬਰਗਰ, ਠੀਕ ਹੈ ਕਿ ਨਹੀਂ? ਤੇ ਹੁਣ ਅਸੀਂ ਖਾ ਰਹੇ ਹਾਂ ਕੁਲਫੀ ਮੇਰੇ ਵੀਰੋ।
ਭਈਆ ਨਹੀਂ।
ਇਹ ਵੀ ਹੈ ਤਾਂ ਕਰਕੇ ਗੈਪ ਥੋੜਾ ਘੱਟ ਦਿਆ ਕਰਾਂਗੇ ਗੱਲ ਦੇਣਾ, ਆਪਾਂ ਕੋਈ ਗੱਲ ਨਹੀਂ। ਤਾਂ ਇਹ ਖਾ ਪੀ ਕੇ ਘਰੇ ਚੱਲਦੇ ਆ। ਹਾਂਜੀ, ਲੈ ਲਈ ਸਮਾਨ, ਠੀਕ ਹੈ। ਆਪਣੇ ਲਿਓ ਵਾਸਤੇ ਨਵੀਂ ਉਹ ਲੈ ਲਈ ਫੀਡ ਹੈ ਨਾ, ਮੰਨ ਕੇ ਚਲੋ ਪੈਡਾਗਰੀ ਹੈ ਨਹੀਂ ਸੀ, ਉਹ ਕਹਿੰਦੇ ਆਹ ਬੜੀ ਚੰਗੀ ਕੰਪਨੀ ਦੀ ਆਈ ਹੈ। ਮੈਂ ਚੱਲ ਉਹ ਦੇ ਦੇ, ਇੱਕ ਗਾਂ ਬਿਮਾਰ ਹੋਈ ਪਈ, ਗਾਂ ਵਾਸਤੇ ਪਾਊਡਰ ਲੈ ਲਿਆ ਯਾਰ। ਮੈਂ ਕੋਈ 4 ਰੁਪਏ ਪੁੰਨ ਵਾਲੇ ਪਾਸੇ ਲਾ ਦਈਏ, ਕੀ ਆ ਧੀ ਦੀ ਕਿਸਮਤ ਹੀ ਚਮਕ ਜੇ। ਬਾਕੀ ਆਪ ਖਾ ਲਿਆ ਪੰਨਾ ਲਾਲ ਦਾ ਬਰਗਰ ਤੇ ਕੁਲਫੀਆਂ ਹਨਾ, ਉਹਦੇ ਮੁੰਡੇ ਟੱਕਰ ਗਏ ਬਾਕੀ ਉਹ। ਤੇ ਹੁਣ ਚੱਲਿਆ ਇੱਧਰ ਗਾਂ ਤੋਂ ਤੇਲ ਪਾਉਣ, ਠੀਕ ਆ ਵੀਰੇ। ਮੈਂ ਕਹਿੰਦਾ ਬਾਈਕ ਦੀ ਦੂਰ ਘੱਟ ਦੇਖੋ, ਮੁੰਡੇ ਨੂੰ ਸੌਂਗ ਵੇਖੋ, ਅਜੇ ਮੁੰਡੇ ਨੇ ਘਰੇ ਮੁੜਨਾ, 9 ਵਜੇ ਪਏ ਆ। ਤੇ ਲੋਕ ਆਹ ਵੇਲੇ ਬਾਹਰ ਨਹੀਂ ਨਿਕਲਦੇ 7 ਤੋਂ ਬਾਅਦ, ਕਈ ਤਾਂ ਰਜਾਈਆਂ ਨੱਪ ਕੇ ਪੈ ਜਾਂਦੇ ਆ, ਫੋਨ ਕਰੇ ਤੋਂ ਵੀ ਨਹੀਂ ਬਾਹਰ ਆਉਂਦੇ। ਤੇ ਅੱਧੀ ਰਾਤ ਪਿੰਡ ਮੁੜੂ, ਇੱਥੋਂ 20 ਕਿਲੋਮੀਟਰ ਮੁੜਨਾ ਇਹਨੇ, ਵੇਖੋ ਰਾਤ ਨੂੰ ਜਾਊਗਾ ਜਦੋਂ ਉਹਦੇ ਅੱਖ ਨੂੰ ਕੋਈ ਨਹੀਂ ਹੋਣਾ। ਤੇ ਹੁਣ ਕਿਹੜਾ ਤੇਲ ਪਵਾ ਲਈਏ ਪੰਪ ਤੋਂ ਗਾਂਹ ਤੋਂ ਹੀ ਖੁੱਲਾ ਹੋਇਆ ਤੇ ਫਿਰ ਨਾ ਹੋਇਆ ਤਾਂ ਫਿਰ ਪਿੰਡ ਵਾਲਾ ਮੰਗੂ ਤਾਂ ਗਏ ਨਹੀਂ। ਹਾਂਜੀ, ਆਹ ਲਿਆਂਦੀ ਡਾਕਟਰ ਤੋਂ, ਕਹਿੰਦਾ ਬੜੀ ਚੰਗੀ ਚੀਜ਼ ਹੈ। ਕੋਈ ਚੰਗੀ ਮਾੜੀ ਤਾਂ ਭਰਾ ਵਰਤ ਤੋਂ ਪਤਾ ਲੱਗੂਗਾ ਨਾ।
ਕਿਹੜੇ ਨੇ ਯੂਕੇ ਕਹਿੰਦਾ ਸੀਗਾ।
ਹਾਂ, ਯੂਕੇ ਦਾ ਫਾਰਮੂਲਾ ਕਹਿੰਦਾ ਇਹ। ਹਾਂ ਤੇ ਯੂਕੇ USA, ਮੈਂ USA ਦਾ ਢੂਆ ਮਾਰ ਚੱਲ ਤੂੰ, ਉਹ ਕੁੱਤਾ ਖਾਵੇ ਸਾਡਾ ਰੱਜ ਕੇ। ਨਹੀਂ ਵੀਰੇ, ਮੀਟ ਆ ਉਹਦੇ, ਕੁੱਕੜ, ਆਂਡੇ ਤੇ ਹੋਰ ਕੀ ਪਾਇਆ?
ਉਹ ਇਹਨਾਂ ਦਾ ਬਾਹਲਾ ਪੈਂਦ ਨੇ ਇਹਦਾ।
ਆਹ ਕੀ ਪਿਆ ਓਏ? ਚਾਕਲੇਟ ਪਾਈ ਕਿ ਕੀ ਹੈ? ਆਹ ਕਣਕ ਵੀ ਪਾਈ ਆ, ਵਾਹ, ਘਿਓ ਪਾ, ਦਾਲ ਵੀ ਪਈ ਹੈ, ਸਾਮਾਨ ਸਮਾਨ ਸਾਰਾ ਹੀ ਪਾਇਆ ਹਨਾ।
ਆ ਚਿਕਨ ਆ ਗਿਆ ਨਾ।
ਮੈਂ ਚੱਲ ਕੋਈ ਨਾ, ਆਹ ਗਾਂ ਵਾਸਤੇ ਲਿਆਂਦਾ ਪਾਊਡਰ ਜਿਹਾ ਬਾਈ ਯਾਰ ਹਨਾ, ਸੋਡਾ ਪੋਸ ਕੇ ਪਤਾ ਨਹੀਂ ਕਿਹੜਾ।
ਹੂੰ।
ਤੇ ਇਹ ਵੀ ਮੰਨ ਕੇ ਚੱਲ ਗਾਂ ਨੂੰ ਤੇਰਾ ਬਿਮਾਰ ਹੋਈ ਪਈ ਆ ਵਿਚਾਰੀ ਯਾਰ, ਆਹ ਉਹਦੇ ਵਾਸਤੇ ਲਿਆਂਦਾ ਸਪਲੀਮੈਂਟ, ਐਨੀਮਲ ਫੀਡ ਸਪਲੀਮੈਂਟ। ਬਸ ਓਕੇ ਯਾਰ। ਹਾਂਜੀ ਮੇਰੇ ਵੀਰੋ, ਤੇ ਬਦਾਮ ਵੀ ਭਿਉਂ ਤੇ ਆਪ ਰੋਟੀ ਖਾਇਆ ਆ। ਲਿਓ ਨੂੰ ਰੋਟੀ ਘਰ ਦੇ ਪਹਿਲਾਂ ਹੀ ਪਾ ਦਿੰਦੇ ਹੁੰਦੇ, ਠੀਕ ਆ। ਇਹਦਾ ਪਹਿਲਾਂ ਹੀ ਕੋਟਾ ਪੂਰਾ, ਇਹਨੂੰ ਬਸ ਕੈਟਾਗਰੀ ਦਾ ਇੱਕ ਕੱਪ ਪਾ ਦਿੰਦਾ ਮੈਂ, ਜਾਂ ਜਿਹੜੀ ਉਹ ਨਵੀਂ ਆਈ ਉਹ ਪਾ ਕੇ ਵੇਖ ਲੈਂਦੇ ਆ। ਬਾਕੀ ਓਕੇ ਆ। ਆ ਪਿੰਜਰਾ ਰੱਖ ਦਈਏ ਪਾਸੇ ਸਾਥੇ ਹਨਾ। ਓਹੋ, ਉਹ ਤਾਂ ਮੂਕਾ ਬੜਾ ਘੈਂਟ ਲੈ ਗਿਆ ਲਵਲੀ ਯਾਰ, ਸੱਚੀ ਮੂਕਾ ਬੜਾ ਸੋਹਣਾ ਯਾਰ ਕੰਜਰ ਦੇ ਦਾ। ਇਹ ਨੱਪ ਗਿਆ ਪਾਣਾ ਵਾ, ਮੋਟਾ ਮੋਟਾ ਪਿਆ ਹੈਗਾ। ਤੇ ਕਬੂਤਰੀ ਛੱਡ ਕੇ ਗਿਆ ਬਈ ਇੱਥੇ ਇੱਕ ਸਾਂਭਣ ਵਾਸਤੇ, ਦਿਖਾ ਦਿੰਦੇ ਆ ਤੁਹਾਨੂੰ ਜੇ ਕਹਿੰਦੇ ਹੋ ਤਾਂ। ਆ ਖੰਡ ਹੈ ਨਿੱਕੀ ਜੀ, ਸੁੱਕੀ ਜੀ, ਮਰੀ ਜੀ, ਪਰ ਕੋਈ ਗੱਲ ਨਹੀਂ। ਕਹਿੰਦਾ ਚੰਗੀ ਵਾਲੀ ਆ, ਮੈਂ ਦਿਲ ਨੂੰ ਲੱਗੀ ਕਬੂਤਰੀ ਆ। ਮੈਂ ਵੀ ਠੀਕ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਦਿਲ ਨੂੰ ਲੱਗੀ ਆ ਤਾਂ ਤੇ ਦਿਲ ਨੂੰ ਲਾ ਕੇ ਸਾਂਭਾਂਗੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਗਾ। ਤੇ ਓਕੇ ਬਸ ਯਾਰ ਬ్రో, ਵਲੌਗ ਦੀ ਐਂਡਿੰਗ ਕਰ ਦਈਏ। ਮੈਂ ਤਾਂ ਕਹਿਣਾ ਹਨਾ, ਅੱਜ ਕੋਈ ਐਡਾ ਖਾਸ ਕੀਤਾ ਨਹੀਂ, ਸਿਰਫ ਇੱਕ ਕਬੂਤਰ ਦੇ ਗੇੜੇ ਪਾਏ ਸੀ ਛੱਡ ਕੇ, ਤੇ ਹੋਰ ਦਾਣਾ ਪਾਣੀ ਜੇ ਸਾਰਾ ਕੁਝ ਓਕੇ ਹੈ। ਬਸ ਸੌਂ ਜਾਂਦੇ ਆ। ਤੜਕ ਉੱਠ ਕੇ 8 ਕਬੂਤਰ ਕੱਢ ਰਹੇ ਆ, ਸ਼ਾਇਦ 8 ਨਾ ਕੱਢੇ, 2 ਦਾ ਕੱਢਾਂਗੇ ਗੇੜਿਆਂ ਵਾਲੇ। ਬਾਕੀ ਦੇਖਦੇ ਆ, ਕੱਲ ਦੀ ਕੱਲ ਤੇ ਛੱਡੋ ਯਾਰ, ਠੀਕ ਹੈ ਕਿ ਨਹੀਂ? ਓਕੇ ਜੀ। ਤੇ ਇੱਕ ਹਾਂ ਸੱਚ ਇੱਕ ਹੋਰ ਗੱਲ ਬਈ ਹਨਾ, ਇੱਕ ਨਾ ਬਾਈ ਗੋਰੇ ਦਾ Song ਆਇਆ ਹੈਗਾ, ਬਾਈ ਗੋਰੇ ਗੁਰੂਸਰ ਵਾਲੇ ਦਾ, ਮੈਂ ਇੱਥੇ ਪੋਸਟਰ ਪਾ ਦੂੰਗਾ ਉਹਦਾ ਵਿੱਚ, ਠੀਕ ਹੈ। ਤੇ ਬਾਈ ਬਣੇ ਨਾ ਜਾ ਕੇ ਹਨਾ ਸਾਰੇ ਥਾਈਂ YouTube ਤੇ ਵੀ ਮੰਨ ਕੇ ਚਲੋ ਜਾ ਕੇ ਲਾਈਕ ਕਮੈਂਟ ਸ਼ੇਅਰ ਕਰੋ, Instagram ਤੇ ਜਾ ਕੇ ਸਟੋਰੀਆਂ ਲਾਓ, ਰੀਲਾਂ ਪਾਓ ਤੇ ਸ਼ੇਅਰ ਕਰੋ ਸਾਰੇ ਪਾਸੇ, YouTube, WhatsApp ਤੇ। ਉਹ YouTube ਤੇ ਸਰ ਸ਼ੇਅਰ ਕਿੱਥੋਂ ਜੂਗਾ, WhatsApp, Insta ਸਾਰੇ ਕਿਤੇ ਸ਼ੇਅਰ ਕਰੋ, ਵੱਧ ਤੋਂ ਵੱਧ ਫੈਲਾਓ ਗੀਤ ਨੂੰ ਅੱਗੇ। ਬਹੁਤ ਸੋਹਣਾ ਗੀਤ ਲਿਖਿਆ ਬਾਈ ਨੇ, ਲਿਖਿਆ ਬਾਈ ਨੇ, ਗਾਇਆ ਮੰਨ ਕੇ ਚੱਲੋ ਸੁਖਦੀਪ ਢਿੱਲੋਂ ਤੇ ਇੱਕ ਹੋਰ ਪਤਾ ਨਹੀਂ ਕੌਣ ਹੈ, ਕਿਹੜਾ ਸਿੰਘ ਕਲਾਕਾਰ ਹੈ, ਉਹਨੇ ਗਾਇਆ ਹੈਗਾ। ਤੇ ਇੱਥੇ ਮੈਂ ਪੋਸਟਰ ਸ਼ੇਅਰ ਕਰ ਦੂੰਗਾ ਤੇ ਗਾਣੇ ਦੀ ਵੱਧ ਤੋਂ ਵੱਧ ਸਪੋਰਟ ਕਰੋ ਸਾਰੇ ਪਾਸੇ ਜਾ ਕੇ, ਠੀਕ ਆ ਵੀਰੇ? ਓਕੇ, ਆਹੀ ਗੱਲਬਾਤ ਆ। ਬਾਏ ਬਾਏ, ਗੁੱਡ ਨਾਈਟ, ਸੋਹਣੇ ਸਾਰੇ, ਲਵ you.